ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ?
ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਪੁਲਿਸ ਪ੍ਰਸ਼ਾਸਨ ਤੋਂ ਮੈਂ ਭਾਨੇ ਸਿੱਧੂ ਨੂੰ ਕਟਵਾਇਆ।
ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ।
ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਸ ਤਰ੍ਹਾਂ ਬਕਵਾਸ ਕਰਦੇ।
ਇਸ ਨੇ ਇੱਕ ਧੀ ਨੂੰ, ਇੱਕ ਭੈਣ ਨੂੰ, punjab ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ।
ਭਾਨੇ ਨੇ 1 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਲੋਕਾਂ ਦਾ ਏਜੰਟਾਂ ਦੇ ਕੋਲ ਫਸਿਆ ਹੋਇਆ ਸੀ, ਉਹ ਵਾਪਸ ਕਰਵਾਇਆ।
ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ? ਬਾਂਹ ਤੇ ਰੰਗਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ। ਰੰਗਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ, ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ, ਹੈ? ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈਨਾ? ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ, ਹੁਣ ਇਹ ਬਾਂਹ ਐਸੀ ਚਾੜੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ 384, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹਦੇ 'ਚ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। Punjab ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ ਕਿ punjab ਪੁਲਿਸ, ਮੈਂ ਬਾਰ-ਬਾਰ ਕਹਿੰਦਾ, ਜੇ ਸਖਤ ਨਾ ਹੋਵੇ ਤੇ ਇਦਾਂ ਦੇ ਹੱਡਾਂ ਰੋੜੀ ਦੇ ਕੁੱਤੇ ਸ਼ਾਮ ਨੂੰ ਮੁਰਗਾ ਬੱਕਰਾ ਨਹੀਂ, ਬੰਦੇ ਵੱਢ ਕੇ ਖਾਣ। Punjab ਪੁਲਿਸ ਜਿੰਦਾਬਾਦ। Punjab ਪੁਲਿਸ ਨੂੰ ਦਿਲੋਂ ਸਲੂਟ ਆ।
ਹੁਣ ਇਹ ਕਹਿੰਦਾ ਸੀ ਕਿ ਲੁਧਿਆਣੇ ਵਾਲੇ ਡਾਕਟਰ ਦੇ ਬਾਂਹ ਚਾੜ੍ਹਾਂਗੇ, ਤੇ ਬਾਂਹ ਕਿਹਦੇ ਚੜ੍ਹ ਗਈ? ਜਿਹੜਾ ਵਿਅਕਤੀ ਕਿਸੇ ਲਈ ਟੋਆ ਪੁੱਟਦਾ ਹੈ ਨਾ, ਇੱਕ ਮਨੋਜ ਹੀਰਾ ਨਾਮ ਦਾ ਪੱਤਰਕਾਰ ਸੀਗਾ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਬੈਠਾ, ਜੇਲ੍ਹ ਦੀ ਚੱਕੀ ਪੀਸਦਾ ਪਿਆ ਆ। ਉਹ ਵੀ ਇੱਥੇ ਲੁਧਿਆਣੇ ਦੇ ਵਿੱਚ ਕੁਛ ਹੱਡਾ ਰੋੜੀ ਦੀਆਂ ਕਤੀੜਾਂ ਇਕੱਠੀਆਂ ਹੋਈਆਂ ਸੀਗੀਆਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ, ਤੇ ਮਨੋਜ ਹੀਰਾ ਜਿਹੜੇ ਸ਼ੇਰ ਦਾ ਸ਼ਿਕਾਰ ਕਰਨ ਦੇ ਲਈ, ਜਿਹਨੂੰ ਜੇਲ੍ਹ ਪਹੁੰਚਾਉਣ ਦੇ ਲਈ ਬਹੁਤ ਜ਼ਿਆਦਾ ਬਕਵਾਸ ਕਰਦਾ ਪਿਆ ਸੀ, ਉਹ ਖੁਦ ਜੇਲ੍ਹ ਦੇ ਵਿੱਚ ਚਲਾ ਗਿਆ। ਪਹਿਲਾ ਇਹ ਉਹ ਅਕਾਲ ਪੁਰਖ ਨੇ ਫੈਸਲਾ ਕੀਤਾ, ਤੇ ਦੂਸਰਾ ਆ ਜਿਹੜਾ ਬਾਂਹ ਚੜ੍ਹਨ ਦੀ ਗੱਲ ਕਰ ਰਿਹਾ ਸੀਗਾ, 3 ਸਾਲ ਦੀ ਸਜ਼ਾ ਆ ਤੇ ਨਾਲ ਜੁਰਮਾਨਾ ਆ। ਇਸ ਨੇ ਇੱਕ ਧੀ ਨੂੰ, ਇੱਕ ਭੈਣ ਨੂੰ, ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ। ਇਹਨੇ ਸਿਰਫ ਇੱਕ ਧੀ ਦੇ ਮਸਲੇ ਦੇ ਵਿੱਚ 384 ਦੀ ਕਾਰਵਾਈ ਹੋ ਰਹੀ ਆ। ਦੋ ਧੀਆਂ ਆਪ ਨੂੰ ਚੇਤਾ ਹੋਊਗਾ ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ, ਉਹਨਾਂ ਧੀਆਂ ਦੇ ਪਿਓ ਤੇ ਦਾਦੇ ਨੂੰ ਭਾਨੇ ਸਿੱਧੂ ਹੋਣਾਂ ਨੇ, ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ, ਇਹਨਾਂ ਹੱਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ। ਔਰ ਇਹ ਹੱਡਾ ਰੋੜੀ ਦੇ ਉਹ ਕੁੱਤੇ ਨੇ ਜਿਹੜੇ ਕਿ ਆਪਣੇ ਵਰਗੇ ਹੱਡਾ ਰੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ। ਜੇ ਇਹਨਾਂ ਕੋਲ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ, ਤੁਸੀਂ ਸੋਚੋ ਵੀ ਅਜੇ ਆਪਣੀ ਗਿਣਤੀ ਦੀ ਤਾਕਤ ਵਧਾ ਕੇ, ਗਿਣਤੀ ਵਧਾ ਕੇ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਦਿੰਦੇ ਆ। ਹੁਣ ਆਹ ਪਰਚਾ ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲਿਓਂ ਲੰਘ ਜੂੰਗਾ ਜੇ ਪਰਚਾ ਕੈਂਸਲ ਹੋ ਜਾਵੇ। 384 ਧਾਰਾ, ਇਹ ਇੱਕ ਦੂਜੇ ਨੂੰ ਬੈਕਅਪ ਦਿੰਦੇ ਆ। ਤੇ ਜਿਹੜਾ ਮੱਝਾਂ ਚੋਰ ਗੈਂਗਸਟਰ, ਜਿਹਦਾ ਪਿਛੋਕੜ ਕ੍ਰਿਮੀਨਲ ਆ, ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂਹ ਵੀ ਹਰਾਉਣਗੇ, ਮੌੜ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ, ਗਾਂਹ ਵੀ ਹਰਾਉਣਗੇ, ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂਹ ਵੀ ਇਹਨੂੰ ਰਿਜੈਕਟ ਕਰਨਗੇ। ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਇਕੱਠ ਕਰਕੇ, ਹੱਡਾਰੋੜੀ ਦੇ ਹੋਰ ਕੁੱਤੇ ਕਤੀੜਾਂ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾ ਲੈਂਦੇ ਆ, ਹਨਾ। ਲੋਕਾਂ ਦੇ ਕੋਲੋਂ ਰੰਗਦਾਰੀਆਂ ਫਿਰੌਤੀਆਂ ਮੰਗਦੇ ਆ, ਧਮਕਾ ਕੇ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਦੁਕਾਨਾਂ ਤੇ ਕਬਜ਼ੇ ਕਰਦੇ ਆ, ਹਨਾ। ਫਿਰ ਤੁਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਵੜ ਕੇ ਇਹ ਜੋ ਹਾਲਾਤ ਪੈਦਾ ਕਰਦੇ ਨੇ, ਐਂਡ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਕੋਲੋਂ ਫਿਰੌਤੀ ਮੰਗਣੀ ਹੁੰਦੀ ਆ ਵੀ ਅਸੀਂ ਧਰਨਾ ਚੁੱਕ ਦੇਵਾਂਗੇ, ਸਾਨੂੰ ਇੰਨੇ ਪੈਸੇ ਦੇ ਦਿਓ। ਇਹਨਾਂ ਦਾ ਵਿੱਚ ਕੋਈ ਦਲਾਲ ਬੰਦਾ ਵਿੱਚ ਪਾ ਲੈਂਦੇ ਆ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਬੜੀਆਂ ਲੀਰਾਂ ਨੇ ਜੋ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਭੌਂਕ ਰਹੀਆਂ ਨੇ, ਬਕਵਾਸ ਕਰ ਰਹੀਆਂ ਨੇ।
ਤੇ ਉਹਨਾਂ ਦੇ ਵਿੱਚੋਂ ਇੱਕ ਆ ਗੁਰਵਿੰਦਰ ਸਿੰਘ ਆ ਲੁਧਿਆਣੇ ਵਾਲਾ। ਅੱਜ ਦੀ ਇਹ ਮੇਰੀ ਵੀਡੀਓ ਸ਼ੇਅਰ ਕਰਕੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਤੱਕ ਤੇ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ ਕਿ ਕਿਵੇਂ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਗੁਰਵਿੰਦਰ ਸਿੰਘ ਦੀ ਵੀਡੀਓ ਸੁਣਾਉਣਾ ਵੀ ਇਹਨੇ ਕੀ ਕੁਛ ਕਿਹਾਗਾ, ਚੈਨਲ ਵਾਲਿਆਂ ਨੇ ਪਾਈ ਆ ਕਿਸੇ ਨੇ, ਆ ਸੁਣਿਓ ਮਾੜਾ ਜਿਹਾ।
ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ? ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ।
ਆ ਤੁਸੀਂ ਸੁਣ ਹੀ ਲਿਆ ਕਿਵੇਂ ਇਹ ਬੰਦਾ ਬਕਵਾਸ ਕਰ ਰਿਹਾਗਾ। ਸ਼ਰੇਆਮ ਇਹਨੇ ਗੱਲ ਕਹੀ ਆ, ਕਹਿੰਦਾ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਸਿੱਧੂ ਨੂੰ ਕਟਵਾਇਆ। ਹੁਣ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਫਸਰ ਜਵਾਬ ਦੇਣ ਵੀ ਇਹ ਬੰਦੇ ਦੇ ਕੋਲ ਕਿਹੜਾ ਅਹੁਦਾ ਹੈਗਾ। ਇਹ ਬੰਦਾ ਡੀਜੀਪੀ ਲੱਗਿਆ ਹੋਇਆ, ਕਮਿਸ਼ਨਰ ਲੱਗਿਆ ਹੋਇਆ ਇਹ ਬੰਦਾ, ਜੋ ਤੁਸੀਂ ਇਹਦੇ ਕਹਿਣ ਦੇ ਉੱਪਰ ਭਾਨੇ ਸਿੱਧੂ ਨੂੰ ਕੁੱਟਿਆ ਜਾਂ ਉਹਨੂੰ ਮਾਰਿਆ। ਜਾਂ ਤਾਂ ਇਹ ਬੰਦਾ ਹਵਾ ਦੇ ਵਿੱਚ ਆ ਕੇ ਫੁਗਰੀ 'ਚ ਗੱਲਾਂ ਕਰ ਰਿਹਾ ਗੁਰਵਿੰਦਰ ਸਿੰਘ, ਜਾਂ ਤਾਂ ਇਹਨੇ ਉੜਦਾ ਤੀਰ ਲੈ ਲਿਆ। ਤੇ ਜੇ ਇਹਦੀ ਗੱਲ ਸੱਚ ਆ ਤਾਂ ਮੈਂ ਸ਼ਰੇਆਮ ਇਹ ਗੱਲ ਕਹਿਣਾ ਕਿ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਨਹੀਂ, ਪੁਲਿਸ ਅਫਸਰ ਜਵਾਬ ਦੇਣ, ਇਹਦੇ ਉੱਪਰ ਕਾਰਵਾਈ ਕਰਨ। ਤੇ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਆ ਗੁਰਵਿੰਦਰ ਸਿੰਘ ਨਾਮ ਦਾ ਬੰਦਾ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਪੁਲਿਸ ਪ੍ਰਸ਼ਾਸਨ ਤੋਂ ਮੈਂ ਭਾਨੇ ਸਿੱਧੂ ਨੂੰ ਕਟਵਾਇਆ। ਤੇ ਹੁਣ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ, ਕਮਿਸ਼ਨਰ ਸਾਹਿਬ ਤੁਸੀਂ ਬਹੁਤ ਸਤਿਕਾਰਯੋਗ ਹੋ। ਦੇਖੋ, ਇਹੋ ਜਿਹੇ ਬੰਦੇ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਹ ਬਕਵਾਸ ਕਰਦੇ ਆ, ਸਾਨੂੰ ਦੁੱਖ ਹੁੰਦਾ। ਪੁਲਿਸ ਆ ਜਿਹੜੀ ਉਹ ਆਮ ਲੋਕਾਂ ਦੇ ਲਈ ਬਣੀ ਹੋਈ ਆ, ਆਮ ਲੋਕਾਂ ਦੀ ਰਖਵਾਲੀ ਦੇ ਲਈ ਬਣੀ ਹੋਈ ਆ। ਭਾਨੇ ਸਿੱਧੂ ਦੇ ਉੱਪਰ ਪਰਚਾ ਪਾਇਆ ਗਿਆ ਕਿ ਉਹਨੇ 10,000 ਰੁਪਈਆ ਇੱਕ ਏਜੰਟ ਤੋਂ ਮੰਗਿਆ। ਮੈਂ ਠੋਕ ਕੇ ਇਹ ਗੱਲ ਕਹਿਣਾ ਕਿ ਭਾਨਾ ਸਿੱਧੂ ਮੇਰਾ ਭਾਈ ਆ, ਤੁਸੀਂ ਸਾਬਤ ਕਰ ਦਿਓ ਕਿ ਭਾਨੇ ਸਿੱਧੂ ਨੇ ਰੁਪਈਆ ਵੀ ਕਿਸੇ ਤੋਂ ਮੰਗਿਆ, ਮੈਂ ਆਪਦੀ ਗਰਦਨ ਵਢਾ ਦੂੰਗਾ। ਸਾਬਤ ਕਰੋ।
ਤੇ ਅਗਲੀ ਗੱਲ, ਜਦੋਂ ਭਾਨਾ ਸਿੱਧੂ ਲੋਕਾਂ ਨੂੰ ਨਾਲ ਲੈ ਕੇ ਏਜੰਟਾਂ ਦੇ ਦਫ਼ਤਰਾਂ ਦੇ ਬਾਹਰ ਬਹਿੰਦਾ ਸੀ, ਉਦੋਂ ਤੁਸੀਂ ਉਹਨਾਂ ਏਜੰਟਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਇਹ ਗੱਲਾਂ ਦੇ ਵੀ ਜਵਾਬ ਦੇਣੇ ਬਣਦੇ ਆ। ਤੇ ਭਾਨੇ ਨੇ 1 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਲੋਕਾਂ ਦਾ ਏਜੰਟਾਂ ਦੇ ਕੋਲ ਫਸਿਆ ਹੋਇਆ ਸੀ, ਉਹ ਵਾਪਸ ਕਰਵਾਇਆ। ਉਹ ਸਾਡੇ ਕੋਲ ਸਬੂਤ ਪਿਆ, ਜੇ ਬਾਹਲੀ ਗੱਲ ਆ, ਉਹ ਕਿਤਾਬ ਕੱਲ ਨੂੰ ਮੈਂ ਸੋਸ਼ਲ ਮੀਡੀਆ ਦੇ ਉੱਪਰ ਲਿਆ ਕੇ ਰੱਖ ਸਕਦਾ, ਤੁਹਾਨੂੰ ਦਿਖਾ ਸਕਦਾ ਸਾਰਾ ਕੁਝ। ਸਾਡੇ ਕੋਲ ਸਾਰਾ ਕੁਝ ਲਿਖਿਆ ਪਿਆ। ਤੇ ਬਾਕੀ ਮੁੱਕਦੀ ਗੱਲ ਇਹ ਆ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇਸ ਤਰ੍ਹਾਂ ਬਕਵਾਸ ਕਰਦੇ ਆ, ਪੁਲਿਸ ਦੀ ਬਦਨਾਮੀ ਕਰਦੇ ਆ। ਕੀ ਹੁਣ ਪੁਲਿਸ ਇਹੋ ਜਿਹੇ ਬੰਦਿਆਂ ਦੇ ਕਹਿਣ ਦੇ ਉੱਪਰ ਚੱਲੂਗੀ, ਮੈਨੂੰ ਦੱਸੋ ਤੁਸੀਂ? ਸੋ ਇਹ ਗੱਲਾਂ ਦੇ ਜਵਾਬ ਜ਼ਰੂਰ ਦਿਓ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਤੇ ਲੋਕਾਂ ਅੱਗੇ ਬੇਨਤੀ ਆ ਕਿ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰੇਕ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।